ਆਪਾਂ ਨੂੰ ਜਦੋਂ ਵੀ ਕੋਈ ਲਾਟਰੀ ਨਿਕਲਦੀ ਹੈ ਤੇ ਆਪਾਂ ਬਹੁਤ ਖੁਸ਼ ਹੋ ਜਾਂਦੇ ਆ ਤੇ ਉਸ ਤੋਂ ਬਾਅਦ ਲਾਟਰੀ ਪਾਉਣੀ ਭੁੱਲ ਹੀ ਜਾਂਦੇ ਆ, ਕਿਉਂਕਿ ਆਪਾਂ ਨੂੰ ਲੱਗਦਾ ਹੈ ਕਿ ਇੱਕ ਵਾਰ ਇਹ ਲਾਟਰੀ ਨਿਕਲਣੀ ਹੁੰਦੀ ਹੈ, ਹੁਣ ਪਤਾ ਨਹੀਂ ਨਿਕਲੂਗੀ ਜਾਂ ਫਿਰ ਨਹੀਂ ਨਿਕਲਦੀ। ਪਰ ਹੁਣ ਜਿਹੜੀ ਤੁਹਾਨੂੰ ਖਬਰ ਦੱਸਣ ਜਾ ਰਹੇ ਹਾਂ, ਇਹ ਸੁਣ ਕੇ ਤੁਸੀਂ ਇੱਕ ਦਿਨ ਦੇ ਵਿੱਚ ਹੀ ਦੋ ਤੋਂ ਤਿੰਨ ਲਾਟਰੀਆਂ ਪਾਉਣੀਆਂ ਸ਼ੁਰੂ ਕਰ ਦਿਓਗੇ। ਬਿਲਕੁਲ ਤੁਸੀਂ ਸਹੀ ਸੁਣਿਆ। ਇਹ ਜੋ ਤਸਵੀਰਾਂ ਦੇ ਵਿੱਚ ਤੁਸੀਂ ਨੌਜਵਾਨ ਨੂੰ ਦੇਖ ਰਹੇ ਹੋ, ਇਸ ਨੌਜਵਾਨ ਨੇ, ਇਸ ਬੰਦੇ ਨੇ ਅੱਜ ਇੱਕ ਦਿਨ ਦੇ ਵਿੱਚ ਤਿੰਨ ਲਾਟਰੀਆਂ ਖਰੀਦੀਆਂ ਤੇ ਹੈਰਾਨੀ ਦੀ ਗੱਲ ਹੈ ਕਿ ਤਿੰਨੇ ਲਾਟਰੀਆਂ ਦੇ ਵਿੱਚੋਂ ਹੀ ਨਾਮ ਜਿਹੜਾ ਹੈਗਾ ਇਸ ਨੂੰ ਨਿਕਲ ਆਇਆ। ਜਾਂ ਆਪਾਂ ਇਹ ਕਹਿ ਸਕਦੇ ਹਾਂ ਕਿ ਅੱਜ ਕਿਸਮਤ ਜਿਹੜੀ ਹੈ ਇਸ ਬੰਦੇ ਨੇ ਆਪਣੀ ਕੋਲੇ ਬਹਿ ਕੇ ਜਿਹੜੀ ਹੈ ਉਹ ਬਣਾਈ ਹੈ ਜਾਂ ਲਿਖੀ ਹੈ। ਬਿਲਕੁਲ ਹੁਣ ਤੁਹਾਨੂੰ ਪੂਰੀ ਗੱਲ ਦੱਸਦੇ ਹਾਂ। ਸਭ ਤੋਂ ਇਹ ਹੈ ਜੀ ਰਾਕੇਸ਼ ਕੁਮਾਰ, ਪੇਸ਼ੇ ਤੋਂ ਇਹ ਇਲੈਕਟ੍ਰੀਸ਼ੀਅਨ ਨੇ, ਬਿਜਲੀ ਦਾ ਕੰਮ ਕਰਦੇ ਆ। ਸਭ ਤੋਂ ਪਹਿਲਾਂ ਅੱਜ ਇਹਨਾਂ ਨੇ ਇੱਕ ਲਾਟਰੀ ਖਰੀਦੀ ਡੇਢ ਸੌ ਰੁਪਏ ਦੀ ਤੇ ਡੇਢ ਸੌ ਦੇ ਵਿੱਚੋਂ ਇਹਨਾਂ ਨੂੰ ਛੇ ਸੌ ਰੁਪਏ ਦਾ ਨਾਮ ਜਿਹੜਾ ਹੈਗਾ ਉਹ ਨਿਕਲ ਆਇਆ। ਤੇ ਉਸ ਤੋਂ ਬਾਅਦ ਰਕੇਸ਼ ਕੁਮਾਰ ਦਾ ਸਬਰ ਜਿਹੜਾ ਹੈਗਾ ਇੱਥੇ ਹੀ ਪੂਰਾ ਨਹੀਂ ਹੋਇਆਗਾ ਔਰ ਉਸ ਤੋਂ ਬਾਅਦ ਰਕੇਸ਼ ਕੁਮਾਰ ਨੇ ਡ- ਇਹ ਛੇ ਸੌ ਰੁਪਏ ਦੇ ਵਿੱਚ ਦੋ ਸੌ ਰੁਪਈਆ ਹੋਰ ਪਾਇਆ ਤੇ ਅੱਠ ਸੌ ਰੁਪਏ ਦੀ ਜਿਹੜੀ ਇੱਕ ਲਾਟਰੀ ਦੀਆਂ ਟਿਕਟਾਂ ਜਿਹੜੀਆਂ ਉਹ ਖਰੀਦ ਲਈਆਂ। ਤੇ ਉਸ ਤੋਂ ਬਾਅਦ ਹ- ਇੱਕ ਹਜ਼ਾਰ ਰੁਪਏ ਦਾ ਨਾਮ ਜਿਹੜਾ ਹੈਗਾ ਫੇਰ ਰਕੇਸ਼ ਕੁਮਾਰ ਨੂੰ ਜਿਹੜਾ ਨਿਕਲ ਆਇਆ। ਤੇ ਰਕੇਸ਼ ਕੁਮਾਰ ਨੇ ਉਸ ਤੋਂ ਬਾਅਦ ਹਜ਼ਾਰ ਰੁਪਏ ਦੇ ਵਿੱਚ ਵੀਹ ਰੁਪਏ ਹੋਰ ਪਾਏ ਤਾਂ ਇੱਕ ਹਜ਼ਾਰ ਵੀਹ ਰੁਪਏ ਦੀਆਂ ਲੋਟਰੀ ਦੀਆਂ ਟਿਕਟਾਂ ਜਿਹੜੀਆਂ ਹੈਗੀਆਂ ਉਹ ਖਰੀਦ ਲਈਆਂ। ਤਾਂ ਫੇਰ ਜਦੋਂ ਚਾਰ ਘੰਟਿਆਂ ਬਾਅਦ ਲੋਟਰੀ ਦਾ ਜਿਹੜਾ ਅ, ਦੁਕਾਨ ਵਾਲਾ ਸੀਗਾ, ਜਿੱਥੋਂ ਇਹਨੇ ਲੋਟਰੀ ਖਰੀਦੀ ਸੀ ਰਕੇਸ਼ ਕੁਮਾਰ ਨੇ, ਉਸ ਦਾ ਫੋਨ ਆਉਂਦਾ ਹੈ ਕਿ ਰਕੇਸ਼ ਕੁਮਾਰ ਜੀ, ਤੁਹਾਨੂੰ ਨੱਬੇ ਹਜ਼ਾਰ ਰੁਪਏ ਦਾ ਨਾਮ ਜਿਹੜਾ ਹੈਗਾ ਉਹ ਨਿਕਲ ਆਇਆ। ਸੋ ਕਿਤੇ ਨਾ ਕਿਤੇ ਰਕੇਸ਼ ਦੀ ਜਿਹੜੀ ਹੈ ਹੋਲੀ ਤੋਂ ਪਹਿਲਾਂ ਹੀ ਹੋਲੀ ਜਿਹੜੀ ਹੈ ਉਹ ਬਣ ਗਈ ਹੈ ਤੇ ਹੁਣ ਰਕੇਸ਼ ਭੰਗੜੇ ਪਾਉਂਦਾ ਫਿਰਦਾ ਹੈ। ਔਰ ਸਭ ਤੋਂ ਵੱਡੀ ਤੇ ਹੈਰਾਨੀ ਵਾਲੀ ਗੱਲ ਕਿ ਰਕੇਸ਼ ਕੁਮਾਰ ਨੇ ਇੱਕ ਦਿਨ ਦੇ ਵਿੱਚ ਤਿੰਨ ਲਾਟਰੀਆਂ ਪਾਈਆਂ ਤੇ ਤਿੰਨਾਂ ਦੇ ਵਿੱਚੋਂ ਹੀ ਇਸ ਨੂੰ ਨਾਮ ਜਿਹੜਾ ਹੈਗਾ ਉਹ ਨਿਕਲ ਆਇਆ। ਸੋ ਬਿਲਕੁਲ ਇਹ ਇੱਕ ਐਗਜ਼ਾਮਪਲ ਸੈੱਟ ਕੀਤਾ ਹੈ ਕਿ ਜਿਹੜੇ ਲੋਕਾਂ ਨੇ ਇੱਕ ਵਾਰ ਲਾਟਰੀ ਪਾ ਕੇ ਰੁਕ ਜਾਂਦੇ ਆ ਜਾਂ ਫਿਰ ਛੋਟਾ ਨਾਮ ਨਿਕਲਦਾ ਹੈ ਤੇ ਉਸ ਤੋਂ ਬਾਅਦ ਉਹ ਕਹਿੰਦੇ ਆ ਵੀ ਛੱਡ ਪਰੇ, ਹੁਣ ਨਾਮ ਨਹੀਂ ਨਿਕਲਣਾ, ਉਹ ਰਕੇਸ਼ ਕੁਮਾਰ ਦੀ ਇਹ ਗੱਲ ਜਾਂ ਆਹ ਜਿਹੜੀ ਖਬਰ ਜ਼ਰੂਰ ਦੇਖ ਲਿਆ ਕਰੋ ਕਿ ਪਹਿਲਾਂ ਰਕੇਸ਼ ਕੁਮਾਰ ਨੇ ਡੇਢ ਸੌ ਦੀ ਟਿਕਟ ਲਈ, ਉਹਦੇ ਤੋਂ ਛੇ ਸੌ ਨਿਕਲਿਆ। ਫਿਰ ਛੇ ਸੌ ਦੇ ਵਿੱਚ ਰਕੇਸ਼ ਕੁਮਾਰ ਨੇ ਦੋ ਸੌ ਹੋਰ ਪਾ ਕੇ ਅੱਠ ਸੌ ਦੀਆਂ ਟਿਕਟਾਂ ਲਈਆਂ, ਉਹਦੇ 'ਚ ਹਜ਼ਾਰ ਰੁਪਏ ਦਾ ਨਾਮ ਨਿਕਲਿਆ। ਤੇ ਫਿਰ ਹਜ਼ਾਰ ਦੇ ਵਿੱਚ ਵੀਹ ਰੁਪਏ ਹੋਰ ਪਾ ਕੇ ਇੱਕ ਹਜ਼ਾਰ ਵੀਹ ਦੀਆਂ ਜਦੋਂ ਟਿਕਟਾਂ ਲਈਆਂ ਤਾਂ ਨੱਬੇ ਹਜ਼ਾਰ ਦਾ ਨਾਮ ਜਿਹੜਾ ਹੈਗਾ ਰਕੇਸ਼ ਕੁਮਾਰ ਨੂੰ ਨਿਕਲ ਚੁੱਕਿਆ ਹੈ। ਹੋਲੀ ਤੋਂ ਪਹਿਲਾਂ ਹੋਲੀ ਜਿਹੜੀ ਹੈ ਰਕੇਸ਼ ਕੁਮਾਰ ਦੀ ਬਣ ਚੁੱਕੀ ਹੈ।
ਇੱਕ ਲਾਟਰੀ, ਉਸ ਤੋਂ ਬਾਅਦ ਡੇਢ ਕੁ ਵਜੇ ਇਹਨਾਂ ਦਾ ਫੋਨ ਆਇਆ ਸੀਗਾ ਛੇ ਸੌ ਰੁਪਈਆ ਤੁਹਾਨੂੰ ਨਿਕਲਿਆ ਜੀ।
ਜੀ।
ਫਿਰ ਮੈਂ ਛੇ ਸੌ ਦੀਆਂ ਅੱਗੇ ਦੋ ਸੌ ਹੋਰ ਐਡ ਕਰਕੇ ਲਾਟਰੀ ਪਾਈ ਅੱਠ ਸੌ ਦੀ।
ਫਿਰ ਫੋਨ ਆ ਗਿਆ, ਕਹਿੰਦੇ ਤੁਹਾਨੂੰ ਹਜ਼ਾਰ ਨਿਕਲ ਗਿਆ ਜੀ। ਫਿਰ ਹਜ਼ਾਰ ਦੇ ਕੇ ਵੀਹ ਰੁਪਏ ਇਹਨਾਂ ਨੇ ਹੋਰ ਲੈ ਲਾਟਰੀ ਪਾਈ ਜੀ। ਫਿਰ ਕਹਿੰਦੇ ਨੱਬੇ ਹਜ਼ਾਰ ਰੁਪਏ ਤੁਹਾਨੂੰ ਨਿਕਲ ਗਿਆ ਜੀ।
ਵਾਹ, ਕਿਹੋ ਜਿਹਾ ਲੱਗ ਰਿਹਾ ਨੱਬੇ ਹਜ਼ਾਰ ਰੁਪਏ ਨਿਕਲਿਆ ਜੀ?
ਬਹੁਤ ਖੁਸ਼ੀ ਹੈ ਜੀ ਮਾਲਕ ਦੀ ਕਿਰਪਾ ਨਾਲ।
ਇਹਨਾਂ ਦੀ ਅੱਜ ਹੈਟ੍ਰਿਕ ਲੱਗੀ ਹੈ ਜੀ। ਇਹ ਪਹਿਲੇ ਸਵੇਰੇ ਸਾਡੀ ਦੁਕਾਨ ਤੇ ਆਏ, ਮੈਂ ਇਹਨਾਂ ਨੂੰ ਇੱਕ ਡੇਢ ਸੌ ਰੁਪਏ ਦੀ ਟਿਕਟ ਦਿੱਤੀ ਸਰ। ਉਹਦੇ ਤੇ ਇਹਨਾਂ ਨੂੰ ਡੇਢ ਵਜੇ ਰਿਜ਼ਲਟ ਆਇਆ, ਮੈਂ ਕਾਲ ਕੀਤੀ ਵੀ ਤੁਹਾਡਾ ਛੇ ਸੌ ਰੁਪਏ ਦਾ ਇਨਾਮ ਨਿਕਲਿਆ ਜੀ। ਇਹ ਉਹ ਛੇ ਸੌ ਰੁਪਏ ਦਾ ਇਨਾਮ ਲੈਣ ਲਈ ਸਾਡੀ ਦੁਕਾਨ ਤੇ ਆਏ ਚਾਰ ਵਜੇ ਦੇ ਕਰੀਬ।
ਜੀ।
ਇੱਕ ਚਾਰ ਸਾਢੇ ਚਾਰ ਵਜੇ ਲਾਟਰੀ ਦਾ ਡਰਾ ਸੀਗਾ ਸਰ, ਉਹ ਇਹਨਾਂ ਨੂੰ ਦਿੱਤੀ ਅਸੀਂ। ਉਹ ਛੇ ਸੌ ਦੇ ਬਦਲੇ ਇਹਨਾਂ ਨੂੰ ਨਵੀਆਂ ਟਿਕਟਾਂ ਦੇ ਦਿੱਤੀਆਂ। ਉਹਦੇ 'ਚ ਪਰਮਾਤਮਾ ਨੇ ਸੁਣਿਆ, ਉਹਦੇ 'ਚ ਵੀ ਹਜ਼ਾਰ ਰੁਪਏ ਦਾ ਪ੍ਰਾਈਜ਼ ਆ ਗਿਆ, ਛੋਟਾ ਪ੍ਰਾਈਜ਼।
ਜੀ।
ਉਸ ਤੋਂ ਬਾਅਦ ਉਹਦਾ ਰਿਜ਼ਲਟ ਆਉਣ ਤੋਂ ਬਾਅਦ ਇਹ ਫਿਰ ਆਏ ਸਾਡੇ ਕੋਲ ਸਾਢੇ ਪੰਜ ਵਜੇ ਤੇ ਅਸੀਂ ਇਹਨਾਂ ਨੂੰ ਉਹਦੇ ਹਜ਼ਾਰ ਦੇ ਬਦਲੇ ਹਜ਼ਾਰ ਦੀਆਂ, ਇਹ ਕਹਿੰਦੇ ਚੱਲ ਪਾ ਦਿਓ, ਕੋਈ ਗੱਲ ਨਹੀਂ, ਅੱਜ ਦੇਖੀ ਜਾਏਗੀ, ਸ਼ਾਇਦ ਬਾਬਾ ਜੀ ਸੁਣ ਲੈਣ। ਤੇ ਉਹੀ ਗੱਲ ਹੋਈ, ਬਾਬਾ ਜੀ ਦੀ ਕਿਰਪਾ ਹੋ ਗਈ ਹੈ, ਉਹਦੇ ਤੇ ਇਹਨਾਂ ਨੂੰ ਨੱਬੇ ਹਜ਼ਾਰ ਰੁਪਏ ਦਾ ਇਨਾਮ ਨਿਕਲਿਆ ਜੀ।
ਜੀ।